ਵੇ ਦਿਲ ਭੱਜ, ਚਾਹ ਪੀ ਲਓ ਆਣ ਕੇ। ਬੜੀ ਮੀਂਹ ਆ ਗਿਆ ਈ ਤੇਜ਼। ਓਏ ਹੋਏ, ਇੰਨਾ ਜ਼ਿਆਦਾ ਤੂਫਾਨ, ਮੰਜੀਆਂ ਸਾਰੀਆਂ ਪਲਟਾ ਮਾਰੀਆਂ ਵੇ। ਖਤਰਨਾਕ ਤੂਫਾਨ ਆਇਆ, ਖਤਰਨਾਕ। ਵੇਖੋ, ਡੈਡੀ ਵਿਚਾਰਾ ਹੌਲੀ ਹੌਲੀ ਆਉਣ ਡਿਆ, ਭਿੱਜ ਗਿਆ ਹੁਣ। ਬਹੁਤ ਜ਼ਿਆਦਾ ਮੀਂਹ। ਰੱਬਾ ਬਚਾਅ ਕਰ ਫਸਲਾਂ ਦਾ, ਹੁਣ ਪੱਕ ਗਈਆਂ ਫਸਲਾਂ ਤੇ ਤੂੰ। ਓ ਰੱਬਾ, ਰੱਬਾ ਬਚਾਅ ਕਰ ਦੇ। ਫਸਲ ਪੱਕੀ ਹੈ ਤੇ ਰੱਬ ਨੇ ਬਹੁਤ ਕਹਿਰ ਮਚਾ ਦਿੱਤਾ। ਕੁੱਖ ਨਹੀਂ ਦਿਖਣ ਡਿਆ। ਵੇ ਦਿਲ, ਤੂੰ ਉੱਡ ਜਾਣਾ ਈ ਆ ਕਿਤੇ। ਭੱਜ, ਭੱਜ, ਭੱਜ। ਦੇਖੋ ਕਿੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਬਹੁਤ ਜ਼ਿਆਦਾ ਹੀ। ਥੋੜਾ ਹੁਣ ਦਿਖਣ ਲੱਗ ਗਿਆ, ਪਹਿਲਾਂ ਇੰਨਾ ਨਹੀਂ। ਰੱਬ ਨੇ ਪੂਰਾ ਕਹਿਰ ਮਚਾਇਆ ਵਾ ਵੀ ਫਸਲਾਂ ਪੱਕੀਆਂ ਵਾ, 2-4 ਦਿਨ ਹਟ ਕੇ ਪਾ ਲਈਂ, ਪਰ ਨਾ, ਪੂਰਾ ਜੋਸ਼ ਵਿੱਚ ਆ। ਪੱਕੀ ਫਸਲ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੁਣ। ਓ ਰੱਬਾ, ਰੱਬਾ ਬਚਾਅ ਕਰ ਦੇ। ਫਸਲ ਪੱਕੀ ਹੈ ਤੇ ਰੱਬ ਨੇ ਬਹੁਤ ਕਹਿਰ ਮਚਾ ਦਿੱਤਾ। ਕੁੱਖ ਨਹੀਂ ਦਿਖਣ ਡਿਆ। ਵੇ ਦਿਲ, ਤੂੰ ਉੱਡ ਜਾਣਾ ਈ ਓ ਕਿਤੇ, ਭੱਜ। ਲੋ ਜੀ, ਇੱਧਰ ਬਾਰਿਸ਼ ਹਟ ਗਈ ਤੇ ਵੇਖੋ ਰਸਤੇ ਬੰਦ ਕਰ ਦਿੱਤੇ, ਟਹਿਣੇ ਟੁੱਟ ਗਏ ਨੇ ਬਹੁਤ ਜ਼ਿਆਦਾ।
ਲੈ ਆ ਟੁੱਟ ਹੀ ਗਈ।
ਟੁੱਟ ਗਈ।
ਸਾਲੇ ਲਵਾਇਆ।
ਉਹ ਟ੍ਰੇਨ ਆਉਣ ਲੱਗੀ, ਟ੍ਰੇਨ ਨਿਹੰਗ। ਉਹ ਆਇਆ ਮੇਰੇ ਹਿਸਾਬ ਨਾਲ, ਉਹ ਮਿਟ ਗਿਆ ਜਿਹੜਾ ਇਹ ਲੋਕੀ ਗੇਟ ਜਿਹਾ ਬਣਿਆ, ਉਹ ਟੁੱਟ ਗਿਆ ਈ, ਉਹ ਕੰਮ ਬੜਾ ਖਰਾਬ ਹੋਇਆ।
ਹੋ ਗਈ ਇਕੱਠੀ ਸਾਰਾ? ਹੋ ਗਈ।
ਭਿੱਜ ਗਈ ਹੋਣੀ ਸਾਰੀ। ਉਹ ਤੂੰ ਵੀ ਭਰਾ ਕੱਪੜੇ ਪਾ ਲਾ, ਸਾਰੇ ਮੀਂਹ 'ਚ ਨਹਾਉਂਦਾ ਫਿਰਦਾ ਵਾਂ ਤੂੰ। ਐਵੇਂ ਭੱਜਾ ਫਿਰੇ ਨੇਰੀ ਵਿੱਚ, ਮੈਂ ਕਿਹਾ ਉੱਡ ਜਾਣਾ ਤੂੰ, ਜਿੰਨੀ ਨੇਰੀ ਚੁੱਕ ਚੁੱਕ ਚੀਜ਼ਾਂ ਮਾਰਨ ਡਈ ਸੀ।